ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਆਪਾਂ ਸਾਰੇ ਮੋਬਾਇਲ ਫੋਨ ਤੇ ਕੰਪਿਊਟਰ ਯੂਜ਼ ਕਰਦੇ ਹਾਂ ਤੇ ਆਪਾਂ ਇਹ ਵੀ ਜਾਣਦੇ ਹਾਂ ਕਿ ਮੋਬਾਇਲ ਫੋਨ ਤੇ ਕੰਪਿਊਟਰ ਦੇ ਵਿੱਚ ਆਪਾਂ ਮੈਮਰੀ ਕਾਰਡ ਦੀ ਵਰਤੋਂ ਕਰਦੇ ਹਾਂ, ਜਿਸ ਨੂੰ ਆਪਾਂ ਚਿੱਪ ਵੀ ਕਹਿੰਦੇ ਹਾਂ। ਦੋਸਤੋ, ਕੀ ਅਸੀਂ ਇਮੈਜਿਨ ਕਰ ਸਕਦੇ ਹਾਂ ਕਿ ਆਪਾਂ ਆਪਣੇ ਦਿਮਾਗ ਦੇ ਲਈ ਵੀ ਇਸੇ ਤਰ੍ਹਾਂ ਦੀ ਇੱਕ ਚਿੱਪ ਜਾਂ ਮੈਮਰੀ ਕਾਰਡ ਦੀ ਵਰਤੋਂ ਕਰ ਸਕਦੇ ਹਾਂ? ਜੀ ਹਾਂ ਦੋਸਤੋ, ਇਹ ਕਰਿਸ਼ਮਾ ਹੋ ਚੁੱਕਿਆ ਹੈ। ਇਸ ਪ੍ਰੋਸੈਸ ਨੂੰ ਆਪਾਂ ਬ੍ਰੇਨ ਕੰਪਿਊਟਰ ਇੰਟਰਫੇਸ ਦਾ ਨਾਮ ਦੇ ਸਕਦੇ ਹਾਂ। ਦੋਸਤੋ, ਆਪਾਂ Elon Musk ਬਾਰੇ ਤਾਂ ਸਾਰਿਆਂ ਨੇ ਪੜ੍ਹਿਆ ਸੁਣਿਆ ਹੋਵੇਗਾ। ਜੀ ਹਾਂ ਦੋਸਤੋ, ਉਹੀ Elon Musk ਜਿਸਨੇ ਟਵਿੱਟਰ ਤੇ ਟੈਸਲਾ ਦੇ ਮਾਲਕ Elon Musk, ਜਿਸਨੇ ਆਰਟੀਫਿਸ਼ੀਅਲ ਇੰਟੈਲੀਜੈਂਸ ਤੇ ਟੈਕਨੋਲੋਜੀ ਦੀ ਦੁਨੀਆ ਦੇ ਜਿਹੜੇ ਮਾਇਨੇ ਨੇ ਉਹ ਬਿਲਕੁਲ ਬਦਲ ਕੇ ਰੱਖ ਦਿੱਤੇ। ਤੇ ਇਸੇ Elon Musk ਦੀ ਇੱਕ ਕੰਪਨੀ ਹੈ ਨਿਊਰਾਲਿੰਕ, ਤੇ ਇਹ ਨਿਊਰਾਲਿੰਕ ਹੈ ਜਿਹੜੀ ਇਹ ਡਿਵਾਈਸ, ਇਹ ਚਿੱਪ ਬਣਾਉਂਦੀ ਹੈ ਤੇ ਇਸ ਨੂੰ ਆਪਾਂ ਇੰਪਲਾਂਟਡ ਬ੍ਰੇਨ ਕੰਪਿਊਟਰ ਡਿਵਾਈਸ ਬੋਲਦੇ ਹਾਂ। ਤੇ ਇਹ ਡਿਵਾਈਸ ਨੂੰ ਬਹੁਤ ਹੀ ਸਾਵਧਾਨੀ ਨਾਲ, ਬਹੁਤ ਹੀ ਮਤਲਬ ਬਹੁਤ ਹੀ ਰੇਅਰ ਤਰੀਕੇ ਨਾਲ ਇਹਨੂੰ ਦਿਮਾਗ ਦੇ ਵਿੱਚ ਹੋਲ ਕਰਕੇ ਦਿਮਾਗ ਦੇ ਵਿੱਚ ਫਿੱਟ ਕੀਤਾ ਜਾਂਦਾ ਹੈ। ਤੇ ਫਿਰ ਇਸ ਡਿਵਾਈਸ, ਜਿਹੜਾ ਇਹ ਡਿਵਾਈਸ ਹੈ, ਵਾਲਾਂ ਤੋਂ ਵੀ ਬਰੀਕ ਧਾਗੇ ਆ ਜਿਹੜੇ, ਪਤਲੇ ਧਾਗੇ, ਇਹ ਆਪਣੇ ਦਿਮਾਗ ਦੇ ਵਿੱਚ ਛੱਡਦਾ ਹੈ। ਤੇ ਇਹ ਜਿਹੜੇ ਧਾਗੇ ਨੇ ਇਲੈਕਟ੍ਰੋਡ ਨਾਲ ਲੈਸ ਹੁੰਦੇ ਨੇ ਤੇ ਇਹ ਧਾਗੇ ਫਿਰ ਸਿੱਧੇ ਤੌਰ 'ਤੇ ਇਹ ਆਪਣੇ ਦਿਮਾਗ ਦੀ ਜਿਹੜੀਆਂ ਕੋਸ਼ਿਕਾਵਾਂ ਹੁੰਦੀਆਂ ਨੇ ਤੇ ਉਹਨਾਂ ਦੇ ਨਾਲ ਸੰਪਰਕ ਕਰਦੇ ਹਨ। ਤੇ ਹੁਣ ਆਪਾਂ ਇੱਥੇ ਸਵਾਲ ਆ ਜਾਂਦਾ ਵੀ ਇਹ ਡਿਵਾਈਸ ਫਿੱਟ ਹੀ ਕਿਉਂ ਕਰਨਾ ਤੇ ਇਹਦਾ ਕੰਮ ਕੀ ਹੈ? ਦੋਸਤੋ, ਇਹ ਡਿਵਾਈਸ ਹੈ ਜਿਹੜਾ ਆਪਣੇ ਦਿਮਾਗ ਦੇ ਜਿਹੜੇ ਵਿਚਾਰ ਨੇ ਉਹਨਾਂ ਨੂੰ ਬਦਲਣ ਦੀ ਸਮਰੱਥਾ ਰੱਖਦਾ ਹੈ। Elon Musk ਐਂਡ ਕੰਪਨੀ ਦਾ ਦਾਅਵਾ ਹੈ ਕਿ ਇਹ ਡਿਵਾਈਸ ਦੇ ਨਾਲ ਆਪਾਂ ਮਨੁੱਖ ਦੇ ਵਿੱਚੋਂ ਜਿਹੜੇ ਮਾੜੇ ਨੈਗੇਟਿਵ ਵਿਚਾਰ ਨੇ ਉਹ ਖਤਮ ਕਰ ਸਕਦੇ ਹਾਂ ਤੇ ਉਹਨਾਂ ਦੀ ਜਗ੍ਹਾ ਪੋਜ਼ੀਟਿਵ ਵਿਚਾਰ ਨੇ ਜਿਹੜੇ ਭਰ ਸਕਦੇ ਹਾਂ, ਜੋ ਬੰਦੇ ਦੇ ਲਈ, ਮਤਲਬ ਬੰਦੇ ਨੂੰ ਇੱਕ ਸਕਸੈਸਫੁੱਲ ਬਣਨ ਦੇ ਲਈ ਲਾਭਦਾਇਕ ਹੋਣਗੇ, ਉਸਦੇ ਜੀਵਨ ਦੇ ਮਿਆਰ ਨੂੰ ਉੱਚਾ ਚੁੱਕਣ ਦੇ ਵਿੱਚ ਲਾਭਦਾਇਕ ਹੋਣਗੇ। ਦੋਸਤੋ, ਇਹ ਡਿਵਾਈਸ ਇਨਸਾਨਾਂ ਲਈ ਚੰਗੀ ਹੈ ਜਾਂ ਮਾੜੀ ਮੈਂ ਨਹੀਂ ਜਾਣਦਾ, ਪਰ ਇਹ ਅਕਾਲ ਪੁਰਖ ਪਰਮਾਤਮਾ ਦੀ ਬਣਾਈ ਜਿਹੜੀ ਕੁਦਰਤ ਦੇ ਨਾਲ ਸਿੱਧਾ ਸਿੱਧਾ ਖਿਲਵਾੜ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਜਿਹੜੇ ਨਤੀਜੇ ਨੇ ਬਹੁਤ ਜ਼ਿਆਦਾ ਖਤਰਨਾਕ ਹੋਣਗੇ, ਕਿਉਂਕਿ ਇਹ ਡਿਵਾਈਸ ਲੱਗੇ ਜਿਹੜੇ ਇਨਸਾਨ ਇਨਸਾਨ ਨਹੀਂ ਬਲਕਿ ਉਹ ਰੋਬੋਟ ਹੋਣਗੇ, ਰੋਬੋਟ ਦੀ ਤਰ੍ਹਾਂ ਕੰਮ ਕਰਨਗੇ ਤੇ ਉਹ ਰੋਬੋਟ ਦਾ ਫਿਰ ਕੰਟਰੋਲ ਤੁਹਾਨੂੰ ਪਤਾ ਹੈ, ਆਪਾਂ ਸਾਰੇ ਜਾਣਦੇ ਹਾਂ ਕਿ ਕਿਸ ਦੇ ਹੱਥ ਵਿੱਚ ਹੋਊਗਾ। ਇਸ ਲਈ ਇਸ ਦੇ ਬਾਰੇ ਹੁਣ ਤੋਂ ਹੀ ਸੋਚਣਾ ਬਣਦਾ ਹੈ। ਤੇ ਦੋਸਤੋ, ਤੁਹਾਨੂੰ ਇਹ ਜਾਣਕਾਰੀ ਕਿੱਦਾਂ ਦੀ ਲੱਗੀ ਜ਼ਰੂਰ ਦੱਸਣਾ। ਵੀਡੀਓ ਦੇਖਣ ਦੇ ਲਈ thank you, thank you so much. ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਆਪਾਂ ਸਾਰੇ ਮੋਬਾਇਲ ਫੋਨ ਤੇ ਕੰਪਿਊਟਰ ਯੂਜ਼